ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਹਮ ਤਜ ਤੋਂ ਭਾਵ ਮੈਥੋਂ ਬਿਨਾਂ, ਸਭ ਕੋਏ ਹਰੇਕ ਜੀਵ। ਹੇ ਕਬੀਰ, ਹਰ ਨਾਮ ਸਿਮਰ ਕੇ ਹੁਣ ਜਦੋਂ ਮੇਰਾ ਮੈਂ ਮੈਂ ਕਰਨ ਵਾਲਾ ਸੁਭਾਅ ਹਟ ਗਿਆ, ਮੈਨੂੰ ਇਉਂ ਜਾਪਦਾ ਹੈ ਕਿ ਮੈਂ ਸਭ ਨਾਲੋਂ ਮਾੜਾ ਹਾਂ, ਹਰੇਕ ਜੀਵ ਮੈਥੋਂ ਚੰਗਾ ਹੈ, ਸਾਰਿਆਂ ਨਾਲੋਂ ਮੈਂ ਹੀ ਮੰਦਾ ਹਾਂ, ਮੈਨੂੰ ਛੱਡ ਕੇ ਹੋਰ ਸਾਰੇ ਚੰਗੇ ਹਨ। ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ। ਜਿਨ ਜਿਸ ਮਨੁੱਖ ਨੇ, ਐਸਾ ਕਰ ਇਸ ਤਰ੍ਹਾਂ, ਬੁੱਝਿਆ ਸਮਝ ਲਿਆ, ਸੂਝ ਆ ਗਈ। ਨਿਰਾ ਇਹੀ ਨਹੀਂ, ਜਿਸ ਜਿਸ ਵੀ ਮਨੁੱਖ ਨੇ ਇਸੇ ਤਰ੍ਹਾਂ ਦੀ ਸੂਝ ਪ੍ਰਾਪਤ ਕਰ ਲਈ ਹੈ, ਉਹ ਵੀ ਮੈਨੂੰ ਆਪਣਾ ਮਿੱਤਰ ਮਾਲੂਮ ਹੁੰਦਾ ਹੈ। ਜਿਹੜਾ ਕੋਈ ਇਸ ਤਰ੍ਹਾਂ ਅਨੁਭਵ ਕਰਦਾ ਹੈ, ਕੇਵਲ ਉਹ ਹੀ ਮੇਰਾ ਮਿੱਤਰ ਹੈ। ਕਬੀਰ ਆਈ ਮੁਝੈ ਪੈ ਅਨੇਕ ਕਰੇ ਕਰ ਭੇਸ। ਆਈ ਤੋਂ ਭਾਵ ਇਹ ਹਉਮੈ ਮੈਨੂੰ ਕੁਰਾਹੇ ਪਾਣ ਆਈ, ਮੁਝੈ ਪੈ ਮੇਰੇ ਪਾਸ ਵੀ, ਜਿਵੇਂ ਇਹ ਹੋਰਨਾਂ ਪਾਸ ਆਉਂਦੀ ਹੈ। ਭੇਸ ਵੇਸ, ਕਰੇ ਕਰ ਕਰ ਮੁੜ ਮੁੜ ਕਰਕੇ, ਅਨੇਕ ਭੇਸ ਕਈ ਵੇਸ ਧਾਰ ਕੇ, ਕਈ ਢੰਗ ਬਣਾ ਕੇ, ਕਈ ਤਰੀਕਿਆਂ ਨਾਲ, ਕਈ ਸ਼ਕਲਾਂ ਵਿੱਚ। ਹੇ ਕਬੀਰ, ਇਹ ਹਉਮੈ ਜਿਵੇਂ ਹੋਰਨਾਂ ਨੂੰ ਭਰਮਾਣ ਆਉਂਦੀ ਹੈ, ਤਿਵੇਂ ਮੇਰੇ ਕੋਲ ਵੀ ਕਈ ਸ਼ਕਲਾਂ ਵਿੱਚ ਆਈ, ਅਨੇਕਾਂ ਭੇਖ ਧਾਰ ਕੇ ਮਾਇਆ ਮੇਰੇ ਕੋਲ ਆਈ। ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਹਮ ਮੈਨੂੰ, ਉਨ ਉਸ ਹਉਮੈ ਨੇ, ਆਦੇਸ ਨਮਸਕਾਰ, ਉਨ ਆਦੇਸ ਉਸ ਹਉਮੈ ਨੇ ਨਮਸਕਾਰ ਕੀਤੀ। ਉਹ ਹਉਮੈ ਲਿਫ ਗਈ, ਉਹ ਹਉਮੈ ਬਦਲ ਕੇ ਨਿਮਰਤਾ ਬਣ ਗਈ। ਪਰ ਮੈਨੂੰ ਪਿਆਰੇ ਸਤਿਗੁਰ ਨੇ ਇਸ ਤੋਂ ਬਚਾ ਲਿਆ। ਉਹ ਹਉਮੈ ਨੇ ਨਮਸਕਾਰ ਕੀਤੀ, ਉਹ ਹਉਮੈ ਬਦਲ ਕੇ ਨਿਮਰਤਾ ਬਣ ਗਈ। ਮੇਰੇ ਗੁਰਾਂ ਨੇ ਮੈਨੂੰ ਬਚਾ ਲਿਆ ਅਤੇ ਉਸਨੇ ਮੈਨੂੰ ਨਮਸਕਾਰ ਕੀਤੀ।